ਹਾਂਜੀ, ਸਾਰੇ ਕਿਸਾਨ ਵੀਰਾਂ ਦਾ ਸਵਾਗਤ ਕਰਦੇ ਹਾਂ ਸਾਡੇ Chauhan dairy farm ਤੇ। ਅੱਜ ਅਸੀਂ ਲੈ ਕੇ ਆਏ ਬਹੁਤ ਘੈਂਟ ਨਗੀਨਾ ਤੁਹਾਡੇ ਲਈ। ਗਰਲਾਡੋ ਨਸਲ ਦੀ 13 ਮਹੀਨਿਆਂ ਦੀ ਵੱਛੀ ਹੈ ਜੀ, ਸੇਲ ਕੀਤੀ ਹੋਈ ਆ ਵੀਰ ਨੇ। ਨੰਬਰ ਨੋਟ ਕਰ ਸਕਦੇ ਹੋ 9855307676। ਹਾਂਜੀ, ਮਾਂ ਦਾ ਜੋ ਦੁੱਧ ਦਾ ਰਿਕਾਰਡ ਹੈ 18 kg plus ਹੈ। ਤੇ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣਾ YouTube channel ਜਾਂ Facebook page follow subscribe ਨਹੀਂ ਕੀਤਾ, ਉਹ ਕਰ ਲਓ ਜੀ, ਤਾਂ ਕਿ ਆਪਣੀਆਂ ਆਉਣ ਵਾਲੀਆਂ ਨਵੀਆਂ ਵੀਡੀਓ ਜਲਦ ਤੋਂ ਜਲਦ ਤੁਹਾਨੂੰ ਵੇਖਣ ਨੂੰ ਮਿਲ ਸਕਣ। ਅਗਰ ਤੁਸੀਂ ਵੀ ਐਡ ਲਵਾਉਣੀ ਚਾਹੁੰਦੇ ਹੋ ਤਾਂ ਫ੍ਰੀ ਐਡ ਆ, ਸਾਡੇ ਉੱਪਰ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ। ਤੇ ਇਹ ਵੱਛੀ 13 ਮਹੀਨਿਆਂ ਦੀ ਹੈ ਜੀ, ਗਰਲਾਡੋ ਨਸਲ ਦੀ। ਮਾਂ ਦਾ ਦੁੱਧ ਰਿਕਾਰਡ 18 kg plus ਹੈਗਾ। ਨੰਬਰ ਵੀਰ ਦਾ ਸਕਰੀਨ ਦੇ ਉੱਪਰ ਦਿੱਤਾ ਹੋਇਆ। ਜੋ ਡਿਮਾਂਡ ਆ ਵੀਰ ਦੀ, 23,000 ਦੀ ਡਿਮਾਂਡ ਹੈ ਜੀ। ਜਿਹੜਾ ਵੀਰ ਖਰੀਦਣਾ ਚਾਹੁੰਦਾ, ਬਾਈ ਦੇ ਇਸ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦਾ। ਇਸੇ ਤਰ੍ਹਾਂ ਆਉਣ ਵਾਲੀਆਂ ਵੀਡੀਓ ਨੂੰ ਵੇਖਣ ਲਈ ਚੈਨਲ, ਪੇਜ, ਇੰਸਟਾ ਆਈਡੀ ਜ਼ਰੂਰ ਫੋਲੋ ਕਰਿਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਨਾਲ। ਧੰਨਵਾਦ ਜੀ।